ਕਿਹੜੇ ਬਾਪੂ ਜੀ?
ਭਲੋਜਲਾ।
ਹੈ?
ਪਿੰਡ ਭਲੋਜਲਾ।
ਪਿੰਡ ਭਲੋਜਲਾ। ਤੇ ਕਾਫੀ ਵੱਡਾ ਤੇ ਮੋਟਾ ਸੱਪ ਆ। ਤੇ ਬਾਪੂ ਜੀ ਹੋਣਾਂ ਨੇ ਵੀ ਬਹੁਤ ਗਲਤੀ ਕੀਤੀ ਹੈ ਵੀ ਇਹਦੇ ਵਿੱਚ ਸੱਪ ਦੇਖਣ ਤੋਂ ਬਾਅਦ, ਕੁੰਜ ਦੇਖਣ ਤੋਂ ਬਾਅਦ ਵੀ ਫਲੈਸ਼ ਯੂਜ਼ ਕਰਦੇ ਰਹੇ ਨੇ, ਪਰ ਇਹ ਚੀਜ਼ਾਂ ਗਲਤ ਨੇ। ਜਾਨ ਦੀ ਕੀਮਤ ਬਹੁਤ ਵੱਡੀ ਬਾਪੂ ਜੀ। ਤੁਹਾਡੀ ਗੁੜੀਆ ਕਿੱਥੇ ਆ?
ਇੰਗਲੈਂਡ।
ਇੰਗਲੈਂਡ ਬੈਠੇ ਨੇ ਗੁੜੀਆ, ਭੈਣ ਮੇਰੀ, ਉਹ ਇੰਗਲੈਂਡ ਬੈਠੀ। ਉਹਨਾਂ ਨੇ ਕਿਤੇ ਮੇਰਾ ਇੰਸਟਾਗ੍ਰਾਮ ਆਈਡੀ ਦੇ ਵਿੱਚੋਂ ਨੰਬਰ ਕੱਢ ਕੇ ਬਾਪੂ ਜੀ ਨੂੰ ਦਿੱਤਾ ਵੀ ਆ ਕੇ ਮੇਰੀ ਆਈਡੀ ਚੋਂ ਨੰਬਰ ਕੱਢ ਕੇ ਇਹਨਾਂ ਨੇ ਫਿਰ ਮੈਨੂੰ ਲਾਈ ਕਾਲ। ਅਸੀਂ ਬਹੁਤ ਮੁਸ਼ਕਿਲ ਨਾਲ, ਮੈਂ ਬਹੁਤ ਮੁਸ਼ਕਿਲ ਨਾਲ ਪਹੁੰਚਿਆ, ਕਿਉਂਕਿ ਇਹਨਾਂ ਤੋਂ ਲੋਕੇਸ਼ਨ ਨਹੀਂ ਸੀ ਸੈਂਡ ਕੀਤੀ ਜਾ ਰਹੀ। ਮੈਨੂੰ ਪਤਾ ਮੈਂ ਇਸ ਪਿੰਡ ਤੱਕ ਕਿੱਦਾਂ ਪਹੁੰਚਿਆ। ਟਾਈਮ ਕਿੰਨਾ ਹੋ ਗਿਆ ਬਾਪੂ ਜੀ?
ਕਿੰਨਾ, 3 ਕੁ ਵਜੇ ਦਾ ਹੈ, 3 ਵਜੇ ਤੋਂ ਤੁਹਾਨੂੰ
ਹੁਣ ਟਾਈਮ ਕੀ ਹੋਇਆ?
ਹੁਣ 6।
6 ਵੱਜ ਗਏ। ਬਾਪੂ ਜੀ, ਮੈਂ ਬੜੀ ਮੁਸ਼ਕਿਲ ਨਾਲ ਪਹੁੰਚਿਆ ਤੁਹਾਡੇ ਕੋਲ। ਮੈਨੂੰ ਨਹੀਂ ਪਤਾ ਲੱਗਦਾ ਵੀ ਪਹੁੰਚਾਂਗੇ ਕਿਹੜੇ ਤਰੀਕੇ ਨਾਲ, ਹਨਾ? ਆਹ ਰਾਹ ਤੁਹਾਡਾ ਬਹੁਤ ਗਲਤ ਸੀਗਾ।
ਹਾਂਜੀ।
ਚਲੋ, ਮੈਂ ਤੁਹਾਨੂੰ ਮੌਕੇ ਤੇ ਲੈ ਚੱਲਦਾ। ਸੱਪ ਆ ਚੁੱਕਾ, ਹੱਥ 'ਚ ਨਿਗਾਹ 'ਚ ਆ ਚੁੱਕਾ, ਆਪਾਂ ਬਾਹਰ ਲੈ ਕੇ ਆਉਂਦੇ ਆ।
ਠੀਕ ਹੈ।
ਤੇ ਸੱਪ ਬਹੁਤ ਵੱਡਾ। ਹੁਣ ਇਹ ਸਿਰਫ ਇਹ ਦੇਖਣਾ ਕਿ ਸੱਪ ਹੈ ਕਿਹੜਾ, ਠੀਕ ਹੈ ਜੀ?
ਠੀਕ ਹੈ।
ਕਿਉਂਕਿ ਜੇ ਕੁੰਜ ਦੇ ਪਾਰਟ ਵੀ ਆਪਾਂ ਨੂੰ ਸਾਫ਼ ਦਿਸ ਜਾਂਦੇ ਸਾਰੇ, ਤੇ ਮੈਂ ਦੱਸ ਦੇਣਾ ਸੀ ਕਿਹੜਾ ਸੱਪ ਆ। ਫਿਲਹਾਲ ਹੁਣ ਕੱਢ ਕੇ ਦੇਖਣਾ ਵੀ ਕਿਹੜਾ।
ਪਿੱਛੇ ਹੋਇਓ ਮਾੜਾ।
ਬਹੁਤ ਵੱਡਾ ਵਾ। ਆ ਗਿਆ। ਕੌਣ ਹੈ, ਕਾਂਤੀ?
ਦੇਖ ਲਾ। Oh my God, my God.
ਦੇਖ ਲਓ ਜੀ, ਇੰਨੀ ਸਫਾਈ ਦੇ ਵਿੱਚ ਵੀ ਆਪਾਂ ਕਰਕੇ ਵੀ ਐਡਾ ਵੱਡਾ ਸੱਪ ਇੱਥੇ ਕਿੰਨੀ ਦੇਰ ਦੇ ਪਾਲੀ ਬੈਠੇ ਆ। ਠੀਕ ਹੈ ਜੀ। ਬਾਪੂ ਜੀ, ਹੋ ਜਾਓ ਪਰੇ।
ਇੱਕ ਫੜਾ ਦਿਓ ਮੈਨੂੰ।
ਹਾਂ, ਇੱਕ ਫੜਾ। ਆਹ ਛੋਟੀ ਫੜ ਲਾ, ਉਹ ਵੱਡੀ ਫੜਾ ਦੇ। What is this, sir? England ਵਾਲੀ ਨੂੰ ਵੀਡੀਓ ਕਾਲ ਲਾ।
ਫੋਨ ਫੜਾ ਕੇ ਚੱਲ ਗਏ।
ਆਹ ਵੇ ਮੁੰਡਾ ਬਣਾਉਣ ਡਿਆ, ਉਹਦੇ ਕੋਲ ਸ਼ੇਅਰ ਕਰ ਲਾਂਗੇ ਆਪਾਂ।
ਉਹ ਤਾਂ ਸ਼ੇਅਰ ਕਰ ਦਾਂਗੇ, ਮੈਂ ਕਿਹਾ ਭੈਣ ਨੂੰ ਵੀ ਵੀਡੀਓ ਕਾਲ ਲਾ ਦਿਓ। ਅੱਛਾ। ਜਿਹਨੇ ਮੈਨੂੰ ਮੇਰਾ ਨੰਬਰ ਇਹਨਾਂ ਨੂੰ ਦਿੱਤਾ ਨਾ।
ਮਾਂ ਦਾ ਫੋਨ ਫੜਾ ਦੇ ਹੁਣ।
ਓਏ, ਉਹ ਵਿੱਚ ਆਵਾਜ਼ ਜਾਣੀ ਤੁਹਾਡੀ, ਤੂੰ ਚੱਜ ਨਾਲ ਪੂਰਾ।
ਇਹਨੂੰ ਫੋਨ ਫੜਾਇਆ ਸੀ, ਤੂੰ ਉੱਥੋਂ ਭੱਜ ਗਿਆ।
ਮੈਂ ਇੱਧਰ, ਮੈਨੂੰ ਇੱਧਰ ਨਹੀਂ ਕੰਮ, ਮੈਂ ਸੱਪਾਂ ਦੇ ਵੀਡੀਓ ਬਣਾਉਣ
ਕੋਈ ਨਹੀਂ, ਕੋਈ ਨਹੀਂ, ਉਹ ਭੈਣ ਨੂੰ ਫੋਨ ਲਾ ਲਓ।
ਲਾ ਦਿੰਦੇ ਹਾਂ।
ਆ ਵੀ ਉੱਥੇ ਜਿੱਥੇ ਫਲੈਸ਼ 'ਚ ਸੱਪ ਦੇਖਿਆ, ਕੁੰਝ ਦੇਖੀ ਹੈ, ਤੇ ਆਪਾਂ ਉੱਥੇ ਫਲੈਸ਼ ਕਰਕੇ ਆ ਰਹੇ ਹਾਂ।
ਅੱਜ ਹੀ ਵੇਖਿਆ।
ਕਹਿੰਦੇ ਮੈਂ ਉੱਥੇ ਹੀ ਜਾ ਕੇ ਫਲੈਸ਼ ਕਰਕੇ ਆਇਆ। ਇਹ ਚੀਜ਼ ਚੰਗੀ ਨਹੀਂ ਹੈ, ਇਹ ਰਿਸਕ ਆ, ਜ਼ਿੰਦਗੀ ਇੱਕ ਵਾਰੀ ਮਿਲਦੀ ਵਾਰ ਵਾਰ।
ਰਿਸਕ ਹੀ ਰਿਸਕ ਹੈ ਜੀ।
ਠੀਕ ਹੈ ਜੀ।
ਮੈਂ ਤੇ ਉਹਨਾਂ ਇਹ ਝੂਠ ਮਾਰਦੀ ਆ।
ਨਹੀਂ ਨਹੀਂ, ਇਹ
ਇਹ ਜ਼ਿੰਦਗੀ ਇੱਕ ਵਾਰ ਮਿਲਣੀ ਹੈ, ਦੁਬਾਰਾ ਦੁਬਾਰਾ ਨਹੀਂ ਮਿਲਣੀ। ਇਦਾਂ ਦਾ ਰਿਸਕ ਲੈਣਾ ਥੋੜੀ ਚਾਹੀਦਾ। ਜੇ ਬਾਅਦ ਚਾਂਸ ਤੁਹਾਨੂੰ ਦਿਸਿਆ ਸੀਗਾ, ਤੁਸੀਂ ਫੋਨ ਲਾ ਦਿੰਦੇ।
ਤੇ ਇਹ ਕੀ ਆ ਹੁਣ? ਲਾਲ ਵਾ?
ਹਾਂ, ਮੈਂ ਪਰਾਂ ਨੂੰ ਹੋਇਆ ਦੇਖਿਆ।
ਨਹੀਂ, ਉਹ ਤਾਂ
ਆਪਾਂ ਡੱਬਾ ਲੈ ਕੇ ਆਂਦਾ ਕੋਈ? ਡੱਬਾ ਲੈਂਦਾ
ਇਹ ਕਿਹੜਾ?
ਹੈ?
ਕਹਿ ਦੋ ਉਹਨਾਂ ਨੂੰ ਡੱਬਾ ਦੇ ਦੇਣ।
ਤੁਸੀਂ
ਕੋਈ ਵੀ ਲਿਆ ਕੇ ਦੇਵੇ।
ਚੀਜ਼ ਆਪਾਂ ਪੈਕ ਕਰ ਲਈਏ ਕਿ
ਹਾਂ, ਕਰ ਲਓ ਤੁਸੀਂ।
ਕੋਈ ਡੱਬਾ ਡੁੱਬਾ ਦੋ ਹੈਗਾ ਇੱਥੇ ਕੋਈ ਤੋੜਾ ਤਾੜਾ ਜਾਂ ਕੁਛ ਹੱਥ ਲਾ ਲਾ ਵੇਖਣਾ ਵਾ।
ਨਹੀਂ ਨਹੀਂ।
ਤੋੜਾ ਨਹੀਂ ਜੀ, ਮੈਨੂੰ ਉਹ ਦੇ ਦਿਓ 5 ਕਿਲੋ ਵਾਲੀ।
ਇਹ ਕਈ
5 ਕਿਲੋ ਦਾ ਡੱਬਾ ਹੈਗਾ ਕੋਈ ਚਾਰ?
ਬਸ ਪੁੱਤੇ, ਬਾਅਦ ਚ ਕਲਿੱਪ ਕੱਟ ਕਿੱਥੇ ਗਾ। ਮੈਂ ਕਿਹਾ ਹੁਣ ਇਹ ਤਾਂ ਤੁਹਾਨੂੰ ਦੱਸਣਾ, ਤੁਸੀਂ ਦੱਸੋ। ਕਹਿੰਦੇ ਮੈਂ ਤਾਂ ਹੁਣੇ ਸਵੇਰੇ ਫਲੈਸ਼ ਕਰਕੇ ਗਿਆ ਵੀ ਇਹ ਬਹਿ ਕੇ ਆਏ ਹੋਣੇ ਉੱਥੇ। ਤੇ ਜੇ ਉਹਨੇ ਕੁੰਝ ਲਾਈ ਹੈ ਤੇ ਮਤਲਬ
ਨਹੀਂ ਲਾਈ ਸਵੇਰੇ, ਮੈਂ ਕਹਿਣ ਡਿਆ, ਮੈਂ ਕਿਹੜਾ ਝੂਠ ਮਾਰ ਡਿਆ।
ਮੈਂ ਦੱਸਦਾ ਜੀ, ਜੇ ਕੁੰਝ ਲਾਈ ਹੈ ਨਾ ਤੇ ਫਿਰ ਉੱਥੇ ਹੀ ਹੋਣਾ ਸਹੀ। ਉਹੀ ਗੱਲ ਹੋਈ ਨਾ, ਜੇ ਆਪਾਂ ਕੁੰਝ ਦੇਖ ਲਈ ਤੇ ਸਮਝ ਲਓ ਆਪਾਂ ਨੂੰ ਲੱਭ ਗਈ। ਪੂਰਾ ਪਲਿਆ ਇਹ ਭਾਜੀ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ।
ਇਹ ਹੈਗਾ ਦੂਜਾ ਹੀ ਆ।
ਇਹਦਾ ਵਾਰ ਕਿੱਥੇ ਹੁੰਦਾ? ਇਹ ਇਸ ਟਾਈਮ ਸਿਰਫ ਇਹਨੂੰ ਦਿਖਦਾ ਨਹੀਂ ਪਿਆ ਚੱਜ ਨਾਲ। ਜੇ ਇਹਨੂੰ ਦਿਸੇ ਤੇ ਇਹ ਵਾਰ ਅੱਖ ਤੇ ਕਰਦਾ, ਅੱਖ ਦੀ ਪੁਤਲੀ ਤੇ, ਵਾਈਟ ਕਲਰ।
ਸਵੇਰ ਦੀ ਨਾ।
ਇਹਨੇ ਇੱਥੋਂ ਉੱਥੋਂ ਉੱਡ ਕੇ ਸਿੱਧਾ ਐਂ ਆਉਣਾ ਮੇਰੇ ਮੂੰਹ ਵੱਲ।
ਸਾਡੇ ਨਾ ਚਾਬੀ ਪਈ ਉੱਥੇ।
ਜੇ ਮੂੰਹ ਤੇ ਦੰਦ ਮਾਰੂਗਾ, ਇੱਥੇ ਅੱਖ ਦੇ ਕੋਲ ਜਾਂ ਨੱਕ ਤੇ।
ਜਾਂ ਉਹਨੇ ਧੋਤਾ ਵਾ। ਉਰਲੀ ਚ ਥੱਲੇ ਰਸੋਈ।
ਗਲਤ ਗੱਲ ਆ ਪਾਪਾ ਜੀ, ਤੁਸੀਂ ਨਾ ਰਿਸਕ ਲਿੱਤਾ। ਚਲੋ।
ਨਹੀਂ, ਮੈਂ ਨਹੀਂ ਡਰਦਾ। ਮੈਂ
ਇਹ ਕਾਹਦਾ ਤੇਲ, ਕਾਹਦਾ ਜੀ?
ਸਰੋਂ ਦਾ।
ਹਾਂਜੀ, ਡੋਲ ਦੋ ਇਹਨੂੰ।
ਉਹ ਵਿੱਚ ਆਏ।
ਡੋਲ ਦੋ, ਡੋਲ ਦੋ, ਸਾਰਾ ਡੋਲ ਦੋ।
ਹੈਗਾ ਵਾ।
ਤੇ ਕੁੰਜੇ ਨੇ ਲਾਈ ਤੇ ਉੱਥੇ ਵੇਖੀ ਆ, ਹੋਰ ਕੁੰਜ
ਉੱਥੇ ਪਈ ਸੀਗੀ ਫਲੈਸ਼ ਦੇ ਪਿੱਛੇ।
ਨਹੀਂ, ਓਦਾਂ ਤੇ
ਇਹ ਅੱਜ ਅੰਦਰ ਵੜੇ ਕਈ ਮੈਂ ਕਿਹਾ ਬੂਹਾ ਮਾਰ ਦੋ ਤੇ ਫੈਰਾ ਡਾਉਣ ਜੀ ਵਿੱਚ ਸੁੱਟੋ ਤੇ ਮਰ ਜਾਊਗਾ। ਮੈਂ ਕਿਹਾ ਕੁੰਡਾ ਮਾਰ ਦੋ।
ਭਾਜੀ, ਇਹ ਤੋਂ ਲੱਥੀ ਆ ਨਾ ਹੁਣ ਕੁੰਜ।
ਹਾਂਜੀ, ਦੇਖੋ ਉਹ ਪਈ ਆ ਤੁਹਾਡੇ ਟੱਬ ਕੋਲ।
ਉਹ ਤੇ ਪਈ ਸੀ।
ਉਹ ਤੇ ਅਸੀਂ ਸੁੱਟ ਦਿੱਤੀ ਆ ਬਾਹਰ, ਤਾਂ ਇਹਨਾਂ ਚੁੱਕ ਕੇ ਸੁੱਟਤੀ, ਮੈਂ ਤੇ ਰੱਖੀ ਸਾਰੀ।
ਤੁਸੀਂ ਫੋਨ ਨਹੀਂ ਲਾਇਆ?
ਇਹਨਾਂ ਨੇ ਲਾਇਆ ਫੋਨ ਤੇ। ਮੈਂ
ਨਹੀਂ, ਮੈਂ ਕਿਹਾ ਤੁਸੀਂ ਭੈਣ ਨੂੰ ਫੋਨ ਤਾਂ ਲਾਓ।
ਲਾਤਾ ਵਾ।
ਜਿਨ੍ਹਾਂ ਨੇ ਨੰਬਰ ਦਿੱਤਾ ਸੀ ਮੇਰਾ।
ਉਹ ਕਿੱਥੇ ਆ ਫੋਨ?
ਹਾਂ ਹਾਂ, ਲਾਓ, ਮੈਂ ਉਹਨਾਂ ਨੂੰ ਤਾਂ ਕਹਿ ਰਿਹਾ।
ਹਾਂਜੀ, ਫੇਰ ਵੀ ਤੁਸੀਂ ਲੱਭ ਲਿਆ ਘਰ ਤੇ ਏਦਾਂ ਪੈਣ ਵਾਲਾ।
ਨਾ ਕੱਢਿਓ ਨਾ ਬਾਊ, ਸਾਨੂੰ ਨਾ।
ਨਹੀਂ ਨਹੀਂ, ਖੋਲ ਕੇ ਨਹੀਂ ਦਿਖਾਣਾ, ਬੜੀ ਚੀਜ਼ ਹੈ।
ਅੱਛਾ, ਜ਼ਹਿਰੀਲਾ ਵਾ ਉਹ।
ਉਹਦੇ ਵੀਰੇ ਸਾਡੇ ਨਿਕਲਦੇ ਬੜੇ ਇੱਥੇ ਤੇ ਕਿੱਦਾਂ ਹਟਣ, ਕੀ ਕਰੀਏ?
ਕਿਹੜੀ ਆ ਕੁੜੀ ਬਾਹਰ ਵਾਲੀ ਆ?
ਕੀ ਕਰਨਾ?
ਉਧਰ ਵੇਖੋ ਪਹਿਲਾਂ।
ਹੂੰ।
ਇਹ ਤਾਂ ਤੁਸੀਂ ਸਿਰਫ ਹੁਣ ਘਰ ਦੇ ਵਿੱਚ ਦੇਖੋ
ਕੀ ਇਹ ਕੀ ਕਰਦੀ?
ਇਹ ਇੰਗਲੈਂਡ ਵਾ।
ਤੁਸੀਂ, ਸਫਾਈ ਵੀ ਬਹੁਤ ਹੈ, ਇਹ ਵੀ ਨਹੀਂ ਕਹਿ ਸਕਦੇ ਸਫਾਈ ਨਹੀਂ ਹੈਗੀ,
ਇਹ ਇੰਗਲੈਂਡ।
ਆਹੋ।
ਹਨਾ? ਸਫਾਈ ਵੀ ਹੈਗੀ ਆ।
ਨਹੀਂ, ਆ ਆਪਣੇ ਆਉਂਦੇ ਆਉਂਦੇ ਆ ਬੱਚਾ ਉਹਨਾਂ ਦਾ।
ਰਮਨ, ਉਹੀ ਆ ਭਾਜੀ ਕੁਲਦੀਪ ਹੀ ਨਾਮ ਆ।
ਉਹਨਾਂ ਫਿਰ ਦਿੱਤਾ ਨਾ ਇਹ ਮੈਨੂੰ ਉਹਦੀ ਸੀਟ ਤੋੜਨਾ ਆਖੀ ਜਾ ਕੇ ਮੁੰਡੇ ਨੂੰ, ਮੈਂ ਨਾ ਸੀਟ ਨਹੀਂ ਤੋੜਨੀ।
ਸੀਟ ਤਾਂ ਤੋੜਨ ਨੂੰ ਫਿਰ ਮੈਂ ਵੀ ਤੋੜ ਹੀ ਦੇਣੀ ਸੀ ਨਾ।
ਲੈ।
ਨਹੀਂ, ਸੀਟ ਤੋੜੇ ਬਿਨਾ ਨਹੀਂ ਨਿਕਲ ਦਿੰਦਾ, ਨਾ ਨਿਕਲਦਾ ਤੇ ਮੈਂ ਕੱਢ ਦੇਣਾ।
ਇਹਨੇ ਹੌਲੀ ਹੌਲੀ ਵੜਨਾ।
ਜਦੋਂ ਦੇ ਤੁਰੇ ਕਿੱਡਾ ਦਿਨ ਖੜਾ ਸੀ ਜਦੋਂ ਦੇ ਤੁਰੇ।
ਹੈਲੋ।
ਬੈਟਰੀ ਮਾਰ ਇੱਥੇ ਉਰਾਂ ਲਿਆ ਬੈਟਰੀ ਕਿੱਧਰ ਮਾਰੀ ਜਾਂਦੀ ਆਈ
ਇਹਨਾਂ ਸ਼ੀਟ ਦੇ ਥੱਲਿਓਂ ਕੱਢਿਆ।
ਫੋਨ ਤੇ ਡਏ ਆ, ਵੀਡੀਓ ਹੀ ਲਾਈ ਸੀ ਤੁਹਾਨੂੰ।
ਉੱਥੇ ਮਾਰ ਜਾਨੂੰ ਉਹ ਵੇਖੇ ਚਾਨਣ ਚਾਨਣ ਹੁੰਦਾ ਵਾ।
ਆ ਸਾਗਰ ਲਾਈ ਉਹ ਵੀਡੀਓ ਜੀ ਬਣਾਈ ਹੈ।
ਅੱਛਾ ਲੈ ਭਲਾ। ਦੱਸ।
ਹੁਣ ਉਹਨੇ ਇਕੱਠਾ ਹੁੰਦਾ ਇਹਨਾਂ ਵਿੱਚ ਹੀ ਵਿੱਚ।
ਨਾ ਨਾ ਇਹਨੇ ਵੇਲੇ ਕੋਈ ਹੱਥ ਨੂੰ ਪਾਇਆ ਇਹੋ।
ਵੀਡੀਓ ਬੰਦ।
ਉੱਥੇ ਹੈਗਾ ਸ਼ੀਟ ਦੇ ਥੱਲੇ। ਮੈਂ ਤਾਂ 10 ਦਿਨ ਹੋ ਗਏ ਮੈਂ
ਉਹ ਵੇ ਵੜ ਚੱਲਿਆ ਆਵੇ।
ਇਹਨੇ ਵੜਨਾ ਚੰਗੀ ਗੱਲ ਹੈ।
ਢੱਕਣ ਜੇ ਸ਼ੇਕ ਕਰਾਤੇ ਆ।
ਅੰਦਰ ਹੈਗਾ ਸੀ ਨਾ ਦੂਜਾ।
ਢੱਕਣ ਜੀ ਦੇ।
ਕਰ ਦਿੱਤੇ ਗਿਆ ਮੁੰਡਾ ਕਰਨ।
ਲਿਆ ਨਹੀਂ
ਅੱਛਾ, ਇਹਨੇ ਕੋਈ ਬਹਿ ਜਾਓ, ਤੁਹਾਨੂੰ ਚਾਹ ਚੂਹ ਬਣਾ ਕੇ।
ਦੱਸ।
ਅੰਕਲ, ਧਿਆਨ।
ਅਸੀਂ ਤੇ ਭਰਾਵਾ ਡਰਦੇ ਮਾਰਦੇ ਨਹੀਂਗੇ ਤੇ ਕੀ ਪਤਾ ਕੀ ਚੀਜ਼ ਹੈ।
ਫੇਰ ਬਣਾਉਂਦਾ।
ਇਹ ਨਾਗਿਨ ਆ।
ਅੱਗੇ ਵੀ ਮੈਂ ਹੀ ਇੱਕ ਦਿਨ ਵੇਖਿਆ ਤੇ ਅੱਜ ਵੀ ਮੈਂ ਹੀ ਵੇਖਿਆ।
ਹੂੰ ਨਾਗਿਨ
ਇਹ ਮੈਨੂੰ ਸਾਰੇ
ਆ ਫੜ ਫੋਨ।
ਨਾਗਣ।
ਇਹਨੇ ਬੱਚੇ ਦੇਣੇ ਸੀ।
ਸਪਣੀ।
ਹੂੰ।
ਹਾਂਜੀ, ਇਹ ਸਪਣੀ।
ਆ।
ਹਾਂਜੀ, ਢੱਕਣ ਢੱਕਣ ਲਿਆਓ ਜੀ।
ਫਿਰ ਢੱਕਣ ਕਿੱਧਰ ਗਿਆ?
ਉਹ ਢੱਕਣ ਕਿੱਥੇ ਇਹਦਾ?
ਹਲੇ ਹਲੋ।
ਛੇਕ ਕੀਤਾ ਵਿੱਚ।
ਹਾਂ।
ਵੀਡੀਓ ਕਾਲ ਚੱਲਦੀ ਪਈ ਉਹਨਾਂ ਦੀ?
ਹੂੰ।
ਭੈਣ ਦੀ ਵੀਡੀਓ ਕਾਲ ਚੱਲ ਰਹੀ ਹੈ?
ਹਾਂ ਹਾਂ, ਦੱਸ ਦੋ।
ਹੂੰ ਹੂੰ।
ਅੱਛਾ,
ਭੈਣ ਤੇ ਤੈਨੂੰ ਚੰਗੀ ਤਰ੍ਹਾਂ ਜਾਣਦੀ ਹੋਣੀ।
ਤਾਂ ਹੀ ਮੈਂ ਕਹਾਂ ਵੀ ਸ਼ਾਇਦ ਉਹ ਮੈਨੂੰ ਜਾਣਦੇ ਹੀ ਹੋਣਗੇ।
ਸੋਟੀ ਪਰ।
ਲੈ ਵੀਡੀਓ ਕਦੇ
ਪੁੱਤ, ਇੱਧਰ ਦੇਖੀ ਮਾੜਾ ਜਿਹਾ ਮੂੰਹ ਕਿੱਥੇ ਇਹਦਾ।
ਵੀਡੀਓ ਹੀ ਵੇਖੀ ਤੇਰੀ।
ਥੋੜੀ ਲਾਈਟ ਮਾਰ ਦੋ ਅੱਗੇ ਭਾਜੀ।
ਚਾਨਣ ਗਾਂਹ ਕਰ ਜੀ।
ਚਲੋ ਕੋਈ ਨਹੀਂ, ਹੁਣ ਤਾਂ ਹੋ ਗਿਆ। ਸ਼ੇਕ ਕੀਤੇ ਆ?
ਹਾਂਜੀ ਹਾਂਜੀ, ਵੇਖ ਲਿਓ।
ਹੋਰ ਲਿਆਓ ਕੋਈ ਚੀਜ਼ ਗਰਮ ਕਰਕੇ ਹੋਰ ਲਿਆਓ, ਆਪਾਂ ਹੋਰ ਸ਼ੇਕ ਕਰੀਏ।
ਸੂਆ ਤੱਤਾ ਕਰਕੇ ਲਿਆ ਦਿਓ। ਸੂਏ ਨਾ ਹੋਣਾ ਛੇ ਛੇ ਕੇ ਚ।
ਓਕੇ ਜੀ। ਆ ਪਿੰਡ ਦੱਸ ਦਿਓ ਮਾੜਾ ਜਿਹਾ, ਪਿੰਡ ਵਾਲਿਆਂ ਵੱਲ ਵੀਡੀਓ ਬਣਾ ਦੇ। ਆ ਪਿੰਡ ਦੱਸ ਦਿਓ ਬਾਊ ਜੀ।
ਪਿੰਡ ਭਲੋਜਲਾ।
ਰੋਜ਼ ਨਾ।
ਭਨੋਜਲਾ, ਜ਼ਿਲ੍ਹਾ ਬਿਆਸ,
ਹੂੰ। ਜ਼ਿਲ੍ਹਾ
ਟੌਂਗੀਆਂ ਦੇ
ਨਹੀਂ, ਜ਼ਿਲ੍ਹਾ ਤਰਨ।
ਤਰਨਤਾਰਨ।
ਜ਼ਿਲ੍ਹਾ ਤਰਨਤਾਰਨ, ਟੌਂਗੀਆਂ ਦਾ ਡੇਰਾ ਹੈ।
ਟੌਂਗੀਆਂ ਦਾ ਡੇਰਾ। ਹਾਂ।
ਕੰਮ ਕਿੱਦਾਂ ਲੱਗਾ, ਠੀਕ ਆ?
ਬਹੁਤ ਵਧੀਆ ਤੇ
ਹੈ?
ਵਧੀਆ।
ਭਰਾਵਾ, ਇਹ ਤੇ ਸਾਡੀ ਜਾਨ ਸੁੱਕਣੀ ਪਈ।
ਆਪਾਂ ਕੋਈ ਖਿਲਵਾੜ ਕੀਤਾ ਇਹਦੇ ਨਾਲ? ਕੋਈ ਸ਼ੋਸ਼ੇਬਾਜ਼ੀ ਕੀਤੀ ਹੈ?
ਨਹੀਂ ਨਹੀਂ ਨਹੀਂ। ਨਹੀਂ।
ਨਹੀਂ ਨਹੀਂ ਭਰਾਵਾ, ਭਲਾ ਹੋਵੇ ਤੇਰਾ।
ਕੋਈ ਇਦਾਂ ਦੀ ਉਹ ਖੜਮਸਤੀ ਜੀ ਤਾਂ ਨਹੀਂ ਕੀਤੀ ਨਾ?
ਨਹੀਂ ਨਹੀਂ। ਨਹੀਂ ਨਹੀਂ ਮਹਾਰਾਜ ਨੇ।
ਤੁਸੀਂ ਨਾਲ ਹੀ ਸੀਗੇ ਫਲੈਸ਼ 'ਚ ਮੇਰੇ ਨਾਲ।
ਰਮਨ, ਸ਼ੀਟ ਦੇ ਪਿੱਛੇ ਹੀ ਟੇਢੀ ਕਰਕੇ ਸ਼ੀਟ ਕੱਢ ਲਿਆ ਕਵਲ ਪੁੱਤ ਆਵੇ ਉਹਨਾਂ ਦੇ ਨਾਲ ਘਰ ਵਾਲੇ ਵੀ ਆਈ ਆ।
ਦੇਖੋ ਜੀ, 3 ਦਿਨ ਤੋਂ ਤੰਗ ਕਰ ਰਿਹਾ ਸੀਗਾ ਇਹ।
ਉਹਨਾਂ ਦੀ ਮੰਮੀ, ਉਹਨਾਂ ਦੇ ਬੱਚੇ, ਕਿਉਂਕਿ ਉਹ ਆਪਣੇ ਪਰਿਵਾਰ ਨੂੰ ਕੱਲਿਆਂ ਨੂੰ ਨਹੀਂ।
ਐਡਾ ਵੱਡਾ ਸੱਪ ਫਲੈਸ਼ 'ਚ 3 ਦਿਨ ਤੋਂ ਤੰਗ ਕਰ ਰਿਹਾ। ਸੋਚੋ ਵੀ ਆਪਾਂ ਕਿੱਥੇ ਰਹਿ ਰਹੇ ਹਾਂ।
ਭਲਾ ਹੋਵੇ।
ਫਿਰ ਵੀ ਧਿਆਨ ਰੱਖਿਆ ਕਰੋ, ਜਦੋਂ ਇਦਾਂ ਦੀ ਕੋਈ ਚੀਜ਼ ਦਿਖੇ ਤੇ ਨਾਲ ਦੀ ਨਾਲ ਅਲਰਟ ਹੋਣਾ ਜ਼ਰੂਰੀ ਆ।
ਆਵੇ ਉਹ ਜਿਹੜਾ ਤੁਸੀਂ।
ਚਲੋ ਜੀ, ਬਾਏ।